ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜ੍ਹੇ ਹਾਂ ਬਾਈ ਜੀ ਆਪਾਂ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਬਲਵੀਰ ਸਿੰਘ ਦੇ ਘਰੇ ਖੜ੍ਹੇ ਹਾਂ ਤੇ ਬਾਈ ਕੋਲੇ ਆ ਗਾਂ ਵਿਕਾਊ ਆ ਤੇ 9 ਕਿਲੋ ਦੁੱਧ ਆ ਬਾਈ ਜੀ ਇਹਦੇ ਥੱਲੇ ਦੋਹਾਂ ਟਾਈਮਾਂ ਦਾ। ਤੇ ਇੱਕ ਮੇਨ ਗੱਲ ਦੱਸ ਦਿੰਦੇ ਆ ਤੁਹਾਨੂੰ, ਇਹ ਤਿੱਲ ਆ, ਤਿੰਨ ਥਣਾਂ 'ਚੋਂ ਦੁੱਧ ਆਉਂਦਾ ਇਹਦੇ ਤੇ ਗਾਂ ਡਬਲ ਬਹੁਤ ਆ। ਜੇ ਕਿਸੇ ਭਰਾ ਨੇ ਗਾਂ ਲੈਣੀ ਹੈ, ਇਹ 4-5 ਮਹੀਨੇ ਸੂਈ ਨੂੰ ਹੋਏ ਇਹਨੂੰ। ਤੇ ਜਿਹੜਾ ਇਹਦਾ ਰੇਟ ਆ ਬਾਈ ਜੀ, ਲੈਣ ਦੇਣ 20,000 ਰੁਪਈਆ ਰੱਖਿਆ। ਕੋਈ ਲੋੜਵੰਦ ਭਰਾ ਲਿਜਾ ਸਕਦਾ ਜਿਹਨੇ ਘੱਟ ਪੈਸੇ ਲਾਉਣੇ ਆ, ਕਿਉਂਕਿ 20,000 ਦੀ ਅੱਜ ਕੱਲ੍ਹ ਚੰਗੀ ਕੱਟੀ ਨਹੀਂ ਆਉਂਦੀ ਬਾਈ ਜੀ। ਰੇਟ ਜਾਇਜ਼ ਆ ਇਹਦਾ। 9 ਕਿਲੋ ਦੁੱਧ ਆ ਤੇ ਬਹੁਤ ਚੰਗੇ ਬੈੱਡ ਬਾਡੀ ਦੀ ਗਾਂ ਗੀ। ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਜਿਹੜਾ ਬਾਈ ਦਾ ਨੰਬਰ ਆ 98721 70846 ਨੰਬਰ ਆ ਬਾਈ ਦਾ। ਤੇ ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 8308। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਗੱਲਬਾਤ ਕਰ ਸਕਦੇ ਹੋ ਤੁਸੀਂ ਬਾਈ ਨਾਲ। 4 ਕੁ ਮਹੀਨੇ ਸੂਈ ਨੂੰ ਹੋਏ ਆ ਇਹਨੂੰ, 9 ਕਿਲੋ ਦੁੱਧ ਆ ਤੇ ਤਿੰਨ ਥਣਾਂ 'ਚੋਂ ਦੁੱਧ ਆਉਂਦਾ ਬਾਈ ਜੀ ਇਹਦੇ।